ਮਹਾਰਾਜਾ ਦਸ਼ਰਥ ਜੀ ਨੇ ਜੋ ਆਪਣੀ ਪਤਨੀ ਨੂੰ ਵਰ ਦਿੱਤਾ ਸੀਗਾ, ਔਰ ਉਸ ਵੇਲੇ ਉਸ ਵਰ ਨੂੰ ਪੂਰਾ ਕੀਤਾ ਜਦੋਂ ਭਗਵਾਨ ਰਾਮ ਜੀ ਨੂੰ ਰਾਜਯ ਅਭਿਸ਼ੇਕ ਮਿਲਣਾ ਸੀ।
ਜੀ ਅੱਗੇ ਰਹਿ।
ਆਈ ਦੇਖਿਓ ਜੀ।
ਅੱਗੇ ਆ।
ਪੂਰੀ ਸ਼ੋਭਾ ਯਾਤਰਾ ਦੇ ਵਿੱਚ ਨਾਲ ਚੱਲਦੇ ਹੋਏ ਜਿੱਥੋਂ ਜਿੱਥੇ ਰਾਮ ਜੀ ਨਿਕਲੇ, ਤਾੜੀਆਂ ਮਾਰ ਕੇ ਸਵਾਗਤ ਕਰੋ।
ਸਾਡੇ ਵਿੱਚ ਸੁਦੇਸ਼ ਵੀ ਜੀ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ,
ਮੌਸਮ ਨੇ ਸਾਨੂੰ ਜਿਹੜੇ ਕਰਾ ਦਿੱਤਾ ਸੀ, ਲੇਕਿਨ ਉਸ ਪਰਮਾਤਮਾ ਦੀ
ਉਹਨਾਂ ਸਿੱਖਿਆਵਾਂ ਤੇ ਆਪਣੇ ਆਪ ਨੂੰ, ਆਪਣੇ ਮਨ ਨੂੰ ਪੱਕਾ ਕਰਨ ਦੀ ਦਾ ਦਿਨ ਹੈ। ਸੋ ਮੈਂ ਸਾਰਿਆਂ ਨੂੰ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਬਹੁਤ ਬਹੁਤ ਵਧਾਈ ਦਿੰਦਾ, ਧੰਨਵਾਦੀ ਹਾਂ ਮੈਂ ਜਿੰਦਰ ਬੇਰੀ ਸਾਹਿਬ ਦਾ।
ਇੱਕ ਮਿੰਟ, ਚੰਨੀ ਸਾਹਿਬ, ਹੱਥ ਲਾਓ ਇੱਕ ਵਾਰੀ, ਹੱਥ ਲਾਓ ਚੰਨੀ ਸਾਹਿਬ ਤੁਸੀਂ ਵੀ। ਬੇਰੀ ਸਾਹਿਬ, ਸਾਹਮਣੇ ਦੇਖੋ।
ਮੀਂਹ ਵੀ ਨਹੀਂ ਬਚਾ ਸਕਿਆ ਵਿਚਾਰੇ ਨੂੰ। ਓ ਸਿਆਵਰ ਰਾਮਚੰਦਰ ਮਹਾਰਾਜ ਕੀ। ਬਹੁਤ ਬਹੁਤ ਇੱਕ ਵਾਰ ਜ਼ੋਰਦਾਰ ਤਾੜੀਆਂ ਸਾਡੀ ਸਾਰੀ ਟੀਮ ਵਾਸਤੇ। ਵਾਹ ਵਾਹ, ਇੱਕ ਵਾਰ ਜ਼ੋਰਦਾਰ ਤਾੜੀਆਂ। ਗੋਲਡੀ ਕਰੀ।
ਕੀ ਦੇਖਣ ਦੇਖ ਲੈ ਯਾਰ।
ਇਸ ਦਾ ਸਾਰਾ ਸਿਹਰਾ ਕਮੇਟੀ ਨੂੰ ਜਾਂਦਾ ਹੈ ਔਰ ਮੈਂ ਖਾਸ ਕਰਕੇ ਕੇਸ ਜੀ ਹੋਰਾਂ ਦਾ ਧੰਨਵਾਦ ਕਰਦਾ ਕਿ ਮੈਨੂੰ ਵੀ ਬੁਲਾ ਕੇ ਇਸ ਦੁਸਹਿਰੇ ਵਿੱਚ ਸ਼ਾਮਲ ਹੋਣ ਦਾ ਮੌਕਾ ਦਿੱਤਾ, ਆਪ ਸਭ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਔਰ ਮੈਂ ਧੰਨਵਾਦੀ ਹਾਂ ਸਰ ਜਗਮੋਹਨ ਸਿੰਘ ਐਸਐਸਪੀ ਸਾਹਿਬ।
ਰਾਵਣ ਦਾ ਪੁਤਲਾ ਫੂਕ ਰਹੇ ਹਾਂ। ਉੱਥੇ ਖਾਸ ਤੌਰ ਤੇ ਜਲੰਧਰ ਦੇ ਵਿੱਚ ਨਸ਼ਿਆਂ ਦਾ ਰਾਵਣ ਅਸੀਂ ਤਿਆਰ ਕਰਕੇ ਉਹਨੂੰ ਵੀ ਫੂਕ ਰਹੇ ਹਾਂ, ਤਾਂ ਕਿ ਅਸੀਂ ਇੱਥੋਂ ਨਸ਼ਿਆਂ ਨੂੰ ਭਜਾ ਸਕੀਏ, ਨਸ਼ਿਆਂ ਨੂੰ ਕੱਢ ਸਕੀਏ।
ਪੰਜਾਬ ਸਰਕਾਰ ਵੱਲੋਂ ਵੀ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੁਹਿੰਮ ਤਾਂ ਚਲਾਈ ਸੀ, ਲੇਕਿਨ ਅਖਬਾਰਾਂ ਵਿੱਚ ਹੀ ਚੱਲੀ, ਅਖਬਾਰਾਂ ਦੀ ਐਡਵਰਟਾਈਜ਼ਮੈਂਟ ਚੱਲੀ, ਭਗਵੰਤ ਮਾਨ ਜੀ ਦੀਆਂ ਫੋਟੋਆਂ ਵਿੱਚ ਚੱਲੀ, ਲੇਕਿਨ ਔਨ ਗਰਾਊਂਡ ਉਹਨਾਂ ਨੇ ਕੁਝ ਨਹੀਂ ਕੀਤਾ, ਸਿਰਫ ਡਰਾਮਾ ਕੀਤਾ। ਲੇਕਿਨ ਫੇਰ ਵੀ ਅਸੀਂ ਇਹਦੇ ਖਿਲਾਫ ਲੜਾਈ ਲੜਨ ਲੜਨੀ ਹੈ ਤੇ ਇਸ ਨਸ਼ਿਆਂ ਨੂੰ ਪੰਜਾਬ ਵਿੱਚੋਂ ਕੱਢਣਾ ਹੈ।
सर, सिखों को लेकर एक खुशखबरी सामने आई है कि केंद्र सरकार द्वारा एस जी पी सी को पत्र लिखा गया है, उन्होंने परमिशन दे दी है सिख जत्थे को पाकिस्तान जाने की। इसे लेकर क्या कहना चाहेंगे?
ਦੇਖੋ, ਪੰਜਾਬ ਕਦੇ ਨਹੀਂ ਚਾਹੁੰਦਾ ਸਾਡੀਆਂ ਲੜਾਈ ਹੋਵੇ। ਅਸੀਂ ਤਾਂ ਚਾਹੁੰਦੇ ਪੂਰੇ ਵਰਲਡ ਦੇ ਵਿੱਚ ਸ਼ਾਂਤੀ ਹੋਵੇ। ਪੰਜਾਬੀ ਹਮੇਸ਼ਾ ਸ਼ਾਂਤੀ ਮੰਗਦਾ ਹੈ ਤੇ ਦੂਸਰਿਆਂ ਦਾ ਭਲਾ ਮੰਗਦਾ ਹੈ। ਅਸੀਂ ਕਦੇ ਲੜਨੇ ਨੂੰ ਤਿਆਰ ਨਹੀਂ ਹੈ, ਬਸ਼ਰਤੇ ਕਿ ਸਾਨੂੰ ਮਜਬੂਰੀ ਦੇ ਵਿੱਚ ਜ਼ਿਆਦਾ ਅਗਲੇ ਤੰਗ ਕਰਨ ਪਾਕਿਸਤਾਨ ਵਾਲੇ, ਤਾਂ ਸਾਨੂੰ ਲੜਾਈ ਲੜਨੀ ਪੈਂਦੀ ਹੈ। ਇਸ ਕਰਕੇ ਜੇ ਸੁਖਾਵਾਂ ਮਾਹੌਲ ਹੋਵੇ ਤਾਂ ਉਹਦੇ ਵਰਗੀ ਕੋਈ ਰੀਸ ਨਹੀਂ।
ਇੱਕ ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਕਰੋੜ ਦਾ ਬੜਾ ਰੇੜਕਾ ਬਣਿਆ ਹੋਇਆ ਸੀਗਾ, ਮੁੱਖ ਮੰਤਰੀ ਪੰਜਾਬ ਮਿਲ ਕੇ ਵੀ ਆਏ ਅਮਿਤ ਸ਼ਾਹ ਹੋਰਾਂ ਨੂੰ, ਪਰ ਤਸਵੀਰ ਕੁਝ ਹੋਰ ਸਾਹਮਣੇ ਆਈ ਜਦੋਂ ਬਾਹਰ ਆਏ।
ਯਾਰ, ਇਹ ਮੁੱਖ ਮੰਤਰੀ ਕਹਿੰਦਾ ਜੀ ਮੈਂ ਮੁਰਗੀਆਂ ਦੇ ਵੀ ਪੈਸੇ ਦਊਂਗਾ, ਮੈਂ ਅੰਡਿਆਂ ਦੇ ਵੀ ਦਊਂਗਾ, ਦਿੱਤੇ ਕਿਸੇ ਚੀਜ਼ ਦੇ ਵੀ ਨਹੀਂ। ਤੇ ਪਹਿਲਾਂ ਕਹਿੰਦਾ ਸੀ ਮੇਰਾ ਖਜ਼ਾਨਾ ਭਰਿਆ ਹੋਇਆ, ਹੁਣ ਪੀਪਾ ਰੱਖ ਲਿਆ, ਹੁਣ ਕਾਸਾ ਚੱਕ ਕੇ ਘੁੰਮਣ ਲੱਗ ਗਿਆ ਕਿ ਮੈਨੂੰ ਪੈਸੇ ਦਿਓ। ਤੇ ਪਹਿਲਾਂ ਕਹਿੰਦਾ ਸੀ ਕਿ ਜੀ ਮੈਂ ਦਿੱਲੀ ਤੋਂ ਮੰਗਣਾ ਕੁਛ ਨਹੀਂ ਹੈ, ਮੇਰੇ ਪਾਸ ਇੰਨੇ ਪੈਸੇ ਹੈ, ਮੇਰੇ ਪਾਸ ਫਲੱਡ ਰਿਲੀਫ ਦੇ ਵਿੱਚ ਬਹੁਤ ਪੈਸਾ ਪਿਆ, ਹੁਣ ਕੱਢਦਾ ਕੁਛ ਨਹੀਂ ਹੈ ਤੇ ਹੈ ਉਹ ਹੋਰ ਪਾਸੇ ਖਰਚ ਲਿਆ। ਇਹ ਸਰਕਾਰ ਇਹਨਾਂ ਨੂੰ ਚਲਾਉਣੀ ਨਹੀਂ ਆਉਂਦੀ, ਇਹ ਸਰਕਾਰ ਦੇ ਕਾਬਲ ਨਹੀਂ ਹੈ। ਹੁਣ ਦੁਸਹਿਰੇ ਦਾ ਕੰਮ ਅਸੀਂ ਕਰ ਲਈਏ, ਫਿਰ ਤੁਹਾਡੇ ਨਾਲ।
सर सर एक छोटा सा और सवाल है सर।
ਓ ਯਾਰ, ਤੇਰੇ ਸਵਾਲ ਨਹੀਂ।
ਸਰ।